ਵੇ ਖੜੇ ਐ ਇਸ ਵੇਲੇ ਤੇ ਹੀ ਪਟਿਆਲਿਆਂ ਆ ਰਹੇ ਸੀਗੇ ਰਾਹ ਦੇ ਇੱਕ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੱਚਾ ਲੈ ਉਹਨੇ ਆਪਣੇ ਹਿੜਾਏ ਚਲੇ ਗਏ ਚੌਂਕੀ 'ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮ ਆ ਮੰਨ ਚਲੋ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਇਆ ਡੱਕੇ ਹੋਇਆ ਦੰਦ ਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜੀ ਸਜੀਤ ਸਿੰਘ ਵੀ ਦਾਰੂ ਪੀਤੀ ਸੀ ਤੇ ਪੁਰਸਾਂ ਨਾਲ ਸਾਰੇ ਸਾਡੇ ਗੱਲ ਪੈ ਗਈ ਆ ਆ ਹਾਲਾਤ ਆ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਇਹ ਖਾਤਾ ਕਦੋਂ ਖਾਤੇ ਤੇ ਖਬਰਾਂ ਕੀ ਪਾਉਂਗੇ ਆ ਭਾਦੋ ਵੀ ਯਾਰ ਆ ਆ ੱਤ ਕੈਸਾ ਹੀ ਆ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾ ਸਾਰੀ ਪੁਲਿਸ ਦੀ ਦਾਰੂ ਪੀਤੀ ਆ ਰਾਤ ਨੂੰ ਸਾਡੇ ਗਲ ਪਏ ਆ ੱੱੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ੱੱੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬਣਾ ਦੱਸੋ ਆ ੱੱੱਕੇ ਛਹੀ ਆ ਗੁੰਡਾ ਕਰਦੀ ਆ ਰਾਜ ਆ ਕਿਤੇ ਪੁਲਿਸ ਚੱਕ ਕੇ ਕੁਸਤ ਰਾਸਤਾਨੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਗ੍ਰੈਂਟ ਲਾ ਕੇ ਕਿਤੇ ਹੁਣ ਆ ਸਾਨੂੰ ਕੱਬੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਇਆ ਕਰਤਾ ਜੀ ਐ ਕਰਤਾ ਜੀ ਬੰਦੇ ਨੂੰ ਗਾਲਾਂ ਕੱਢ ਕੇ ਭੱਜਿਆ ਮੰਗਦਾ ਸੀ ਗੱਡੀ ਲਾਈਏ ਗਾਲਾਂ ਕੱਢੀਆਂ ਗੱਡੀ 'ਚ ਗੱਡੀ ਮਾਰਦੇ ਭੱਜੇ ਚੌਂਕੀ 'ਚ ਲਾਈ ਆ ਗੱਡੀ ਆਪਣੇ ਘੰਡਿਆਲੇ ਉਹ ਫੇ ਚੌਂਕੀ 'ਚ ਕਿਹਾ ਜੀ ਮੁਲਾਜ਼ਮਾ ਮੈਂ ਚਲੋ ਅਸੀਂ ਦਖਾਲ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ 'ਚ ਬਰਨਾਲੇ ਦੇ ਐਸਪੀ ਡੀ ਬਰਨਾਲੇ ਦੇ ਡੀਐਸਪੀ ਦੇ ਸੀਐਮ ਚਾ ਸਭ ਧਿਆਨ ਚ ਲਿਆ ਦੇ ਸੋਡੇ ਮੁਲਾਜ਼ਮਾਂ ਨੇ ਸਰ ਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੱਗਦਾ ਸੁਰੱਖਿਤ ਹੈਗਾ ਯਾਰ ਅਸ ਮੈਂ ਹੁਣ ਕਹਣਾ ਮੈਂ ਜੀਜੀਪੀ ਪੰਜਾਬ ਨੂੰ ਕਹਿੰਦਾ ਵੀ ਹੰਢਾਇਆ ਚੁੰਕੀ ਦਾ ਹੁਣ ਮੁਲਾਜ਼ਾ ਕਰਾਇਆ ਜਾਵੇ ਸਾਰੇ ਟੱਕੇ ਹੋਏ ਅੰਦਰ ਬੋਲਣਾ ਪੰਗਾ ਸ਼ਰਾਬ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੋਈ ਦੁਖੀ ਬੰਦਾ ਕੋਈ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰੇ ਮੁਲਾਜ਼ਮ ਧੱਕੇ ਹੋਏ ਆ। ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ। ਮੋਬਾਈਲ ਕੋਣ ਲਾ ਕੇ ਸਾਡੇ ਉੱਥੇ ਆ ਮੁੰਡਿਆਂ ਕਾਹਦਾ ਗੱਲ ਫੜ ਲੈ ਕੇ ਆ ਕੇ ਮਤਲਬ ਉਹ ਮੁਲਾਜ਼ਮਾਂ ਨੂੰ ਧੱਕੇ ਮਾਰੇ। ਹੈਗਾ ਭੁਲੇਨਾ ਰਾਜ ਆਇਆ ਬੁੰਡਾ ਰਾਜ ਹੋਇਆ ਪਿਆ ਯਾਰ ਕਮਾਲ ਹੋ ਗਈ ਯਾਰ। ਕੋਈ ਨਹੀਂ ਕੋ ਸੁਣਵਾਈ ਹੈ ਨਹੀਂ ਇੱਥੇ। ਕੰਡਰਾਮ ਰੂਮ ਦੇ ਮੈਦ ਖਾਨ ਲਗਾਤੀ। ਐਸ ਐਸ ਵੀ ਦਾ ਮੈਦ ਤੇ ਆ ਦੇ ਲਿਆਦਾ। ਪਿਆ ਹਰ ਨਾ ਘਟਣਾ ਹੋਈ ਪਟਿਆਲੇ ਦੀ ਬਾਪ ਸਾਰੇ ਸੀਗੇ। ਆਹ ਨਾ ਸਭੇ ਕੇ ਜਿਆਦੀ ਆ ਜਾਓ ਜੀ ਮੁਲਾਜ਼ਮ ਆਉਂਦੇ ਆਈ। ਦੱਸੋ ਜੀ ਅਦਾ ਕੀ ਕਸੂਰ ਆਲੇ ਚ